ਭੱਲਾ ਸਾਹਿਬ ਦੀ ਇੱਕ ਜਿਹੜੀ ਡੈਥ ਦੇ ਨਾਲ ਪੂਰਾ ਇੰਡਸਟਰੀ ਜਿਹੜੀ ਸੋਗ ਦੇ ਵਿੱਚ ਹੈ। ਉਹਨਾਂ ਦਾ ਇੱਕ ਸ਼ਾਇਰਾਨਾ ਆਪਣਾ ਅੰਦਾਜ਼ ਸੀਗਾ, ਤਰੀਕਾ ਸੀ ਗੱਲ ਕਹਿਣ ਦਾ ਕਿ ਇਹੋ ਜਿਹੇ ਤਰੀਕੇ ਨਾਲ ਗੱਲ ਕਰਨੀ ਕਿ ਸਾਹਮਣੇ ਵਾਲੇ ਨੂੰ ਅਪਮਾਨਿਤ ਮਹਿਸੂਸ ਨਾ ਕਰਾਉਣਾ, ਔਰ ਆਪਣੇ ਚਾਹੇ ਉਹ ਛਣਕਾਟੇ ਦੀ ਗੱਲ ਹੋਵੇ, ਚਾਹੇ ਫਿਲਮਾਂ ਦੀ ਗੱਲ ਹੋਵੇ, ਚਾਹੇ ਉੱਦਾਂ ਵੀਡੀਓ ਦੀ ਗੱਲ ਹੋਵੇ, ਸਮਾਜਿਕ ਮੁੱਦੇ ਵੀ ਜਿਹੜੇ ਉਹ ਚੁੱਕਦੇ ਰਹੇ ਆ ਸਮੇਂ-ਸਮੇਂ 'ਤੇ।
ਨਹੀਂ ਨਹੀਂ, ਬਹੁਤ ਵਧੀਆ ਸੀ ਯਾਰ, ਬਹੁਤ ਵਧੀਆ ਕੰਮ ਵੀ ਕਰਦੇ ਸੀ, ਐਕਟਰ ਵੀ ਬਹੁਤ ਵਧੀਆ ਸੀ।
ਜੀ।
ਅਤੇ ਮਤਲਬ ਉਹਨਾਂ ਦਾ ਤਾਂ ਸ਼ਾਇਦ ਆਪਾਂ ਸਾਰੇ ਸੁਣਦੇ ਰਹੇ ਹਾਂ।
ਜੀ।
ਜਿਹਨਾਂ ਟਾਈਮਾਂ 'ਚ ਕੁਛ ਨਹੀਂ ਸੀ ਹੁੰਦਾ, ਉਦੋਂ ਉਹਨਾਂ ਦੀ ਕੈਸਟ ਆਉਂਦੀ ਹੁੰਦੀ ਸੀ ਤਾਂ ਬੜਾ ਵਧੀਆ ਲੱਗਦਾ ਹੁੰਦਾ ਸੀ ਉਦੋਂ, ਹੈ ਨਾ।
ਜੀ। ਜੀ।
ਅਤੇ ਉਹੀ ਹੁਣ ਹੈ, ਦੇਖੋ ਦੁੱਖ ਤਾਂ ਪੂਰੀ ਇੰਡਸਟਰੀ ਨੂੰ ਆ ਯਾਰ, ਪਰ ਮਤਲਬ ਹੁਣ ਇਹ ਤਾਂ ਸਾਰਾ ਰੱਬ ਦਾ ਭਾਣਾ ਮੰਨਣਾ ਹੀ ਪੈਣਾ, ਜਾਣਾ ਹੀ ਪੈਣਾ ਸਾਰਿਆਂ ਨੂੰ ਇੱਕ ਦਿਨ ਤਾਂ।
ਜੀ। ਗੁਰੂ ਸਾਹਿਬ ਦਾ ਜੀ ਗੁਰੂ ਸਾਹਿਬ ਦਾ ਸਿਧਾਂਤ ਵੀ ਹੈ, ਕੋਈ ਵੀ ਚੀਜ਼ ਜਿਹੜੀ ਸਥਿਰ ਨਹੀਂ ਹੈ ਇੱਥੇ ਹੈਗੀ।
ਪਰ ਉਹ ਠੀਕ ਹੈ। ਹਾਂ, ਪਰ ਉਹ ਹੈਗਾ ਵੀ ਉਹ ਚਲੋ ਇੱਦਾਂ ਹੁੰਦਾ ਵੀ ਚਲੋ ਠੀਕ ਉਮਰ ਭੋਗ ਕੇ ਮਰੇ ਗਏ ਨੇ ਉਹ, ਅਤੇ ਹੈ ਨਾ, ਅਕਾਲ ਚੱਲ ਜੋ ਵੀ ਹੈ ਨਾ।
ਜੀ।
ਅਤੇ ਬਾਕੀ ਜਿਹੜੇ ਯੰਗ ਮੁੰਡੇ ਵੀ ਬਹੁਤ ਅੱਜ ਕੱਲ੍ਹ ਹੋ ਰਿਹਾ, ਉਹ ਉਹ ਜ਼ਿਆਦਾ ਦੁੱਖ ਹੈ।
ਜੀ।
ਹੜ੍ਹ 'ਚ ਵੀ ਕਈ ਪਾਸੇ ਨੁਕਸਾਨ ਹੋ ਰਿਹਾ।
ਜੀ।
ਮੈਂ ਹੁਣ ਤਾਂ ਐਉਂ ਲੱਗਦਾ ਵੀ ਜਿੱਥੇ ਫੇਸਬੁੱਕ ਖੋਲਾਂਗੇ ਕੋਈ ਬੁਰੀ ਖਬਰ ਹੀ ਮਿਲਣੀ ਹੈ।
ਜੀ, ਇਹ ਤੁਹਾਨੂੰ ਕਿਉਂ ਲੱਗਦਾ ਪੰਜਾਬ ਦੀ ਸਥਿਤੀ?
ਚੰਗੀ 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 ਖਬਰ ਕਿਹੜੀ ਆ ਰਹੀ ਆ ਦੱਸੋ ਨਾ?
ਹੂੰ
ਪਿਛਲਾ ਮਹੀਨਾ ਡੇਢ ਮਹੀਨਾ ਹੋ ਗਿਆ, ਜਦੋਂ ਖੋਲੀ ਦਾ ਕੋਈ ਕੋਈ ਮਾੜੀ ਖਬਰ ਹੀ ਆ। ਉਹ ਮੁੰਡਾ ਵਿਚਾਰਾ ਐਕਸੀਡੈਂਟ ਹੋ ਗਿਆ ਉੱਥੇ ਅਮਰੀਕਾ 'ਚ, ਉਹ ਕਹਿੰਦੇ ਪੰਤਾਲੀ ਸਾਲ ਦੀ ਹੈ ਨਾ, ਉਹਨੂੰ ਸਜ਼ਾ, ਸਾਰੀ ਜ਼ਿੰਦਗੀ ਖਤਮ।
ਹੂੰ ਅਮਰੀਕਾ 'ਚ। ਜੀ।
ਭੱਲਾ ਸਾਹਿਬ ਦਾ ਸਵੇਰੇ ਨਿਊਜ਼ ਆ ਗਈ।
ਜੀ।
ਜਦੋਂ ਖੋਲੀ ਕਿਤੇ ਹੜ੍ਹ ਨਾਲ ਮੱਝਾਂ ਮਰੀਆਂ ਪਈਆਂ, ਕਿਤੇ ਲੋਕਾਂ ਦੇ ਪਿੰਡ ਉੱਜੜ ਗਏ, ਕਿਤੇ ਜ਼ਮੀਨਾਂ ਹੈ ਨਾ। ਉਦੋਂ ਜਦੋਂ ਖੋਲ੍ਹੋ ਕੁਛ ਬੁਰੀ ਖਬਰ ਹੀ ਆ ਰਹੀ, ਪਤਾ ਨਹੀਂ ਕਿਹੜਾ ਟਾਈਮ ਚੱਲਦਾ ਹੈ।
ਹੂੰ ਤੁਸੀਂ ਸਮਾਂ ਕਿ ਇੱਦਾਂ ਦੇ ਕੇ ਜਿਹੜਾ ਇਹ ਕੁਦਰਤੀ ਵਰਤਾਰਾ ਸਮਝਦੇ ਹੋ ਜਾਂ ਕੋਈ ਉੱਦਾਂ ਕੋਈ ਜਿਵੇਂ ਭੱਲਾ ਸਾਹਿਬ ਦੀ ਆਪਾਂ ਗੱਲ ਕਰ ਲਈ ਜਾਂ ਤੁਸੀਂ ਹੜ੍ਹਾਂ ਦੀ ਗੱਲ ਕਰਕੇ ਹਟਿਓ?
ਉਹ ਤਾਂ ਬਿਮਾਰ ਸੀਗੇ ਯਾਰ। ਭੱਲ ਦੇਖੋ ਜੋ ਹੁਣ
ਨਹੀਂ, ਜੇ ਹੜ੍ਹਾਂ ਦੀ ਗੱਲ ਕਰ ਲਈ ਤਾਂ।
ਦੇਖੋ ਮੀਂਹ ਤਾਂ ਹੁਣ ਪੈ ਹੀ ਰਹੇ ਨੇ ਬਹੁਤ, ਹੈ ਨਾ, ਬਟ ਉਹ ਗੇਟ ਖੋਲ੍ਹਦੇ ਨੇ।
ਜੀ।
ਇਹ ਹੁਣ ਕੋਈ ਜੇ ਮਤਲਬ ਇਹ ਕੋਈ ਆਮ ਇਨਸਾਨ ਤਾਂ ਇਹਦੇ ਬਾਰੇ ਗੱਲ ਨਹੀਂ ਕਰ ਸਕਦਾ, ਬਟ ਹਾਂ ਸੁਣਨ 'ਚ ਆ ਰਿਹਾ ਵੀ ਇਹ ਜਾਣੀ ਕਿ ਵੀ ਵੱਡੀਆਂ ਕੰਪਨੀਆਂ ਨੂੰ ਜ਼ਮੀਨ ਦੇਣ ਲਈ ਹੈ ਨਾ, ਵੀ ਜਾਣ ਕੇ ਹੜ੍ਹ ਲਿਆਂਦੇ ਜਾ ਰਹੇ ਨੇ।
ਜੀ।
ਤੁਸੀਂ ਕੀ ਕਹਿੰਦੇ ਹੋ ਭਲਾ?
ਜੀ। ਜਿਵੇਂ ਹਿਮਾਚਲ ਦੇ ਵਿੱਚ ਮੀਂਹ ਪਿਆ ਰੱਬੀ ਬਾਈ, ਉੱਦਾਂ ਜਿਵੇਂ ਪਿਛਲੇ
ਨਹੀਂ, ਤੁਸੀਂ ਤੁਹਾਡਾ ਕੀ ਤੁਹਾਡਾ ਵਿਚਾਰ ਤਾਂ ਦੱਸੋ, ਤੁਹਾਡਾ ਕੀ ਵਿਚਾਰ ਹੈ ਵੀ ਜਿਹੜੇ ਹੜ੍ਹ ਆਉਂਦੇ ਨੇ ਇਹ?
ਮੈਂ ਮੈਂ ਤੁਹਾਨੂੰ ਹੜ੍ਹ ਜਾਂ ਇਹ 'ਚ ਕੋਈ ਸ਼ੱਕ ਨਹੀਂ ਹੈ ਕਿ ਜਿਹੜੀ ਹਿਮਾਚਲ ਵਾਲੇ ਪਾਸੇ ਮੀਂਹ ਪਿਆ, ਪਰ ਪਿਛਲੇ ਦਿਨਾਂ ਦੇ ਵਿੱਚ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਦਾ ਵੀ ਬਿਆਨ ਆਇਆ ਸੀ ਕਿ ਪੰਜਾਬ ਦੇ ਕੋਲ ਇੰਡਸ ਵਾਟਰ ਟਰੀਟੀ ਦੇ ਤਹਿਤ ਦਰਿਆਵਾਂ ਦਾ ਪਾਣੀ ਹੈਗਾ, ਅਸੀਂ ਪੰਜਾਬ ਨੂੰ ਪਾਣੀ ਕਿਉਂ ਛੱਡੀਏ?
ਹਾਂ ਹਾਂ,
ਪਰ ਹੁਣ ਪੰਜਾਬ ਡੋਬਿਆ ਜਾ ਰਿਹਾ, ਚਾਹੇ ਉੱਨੀ ਦੀ ਗੱਲ ਹੋਵੇ, ਤੇਈ ਦੀ ਗੱਲ ਹੋਵੇ, ਹੁਣ ਪੱਚੀ ਦੀ ਗੱਲ ਹੋਵੇ, ਚਾਲ ਤਾਂ ਹੈਗੀ ਆ ਇਹ।
ਪਰ ਇਹ ਗੱਲ ਤਾਂ ਇਹ ਤਾਂ ਮੰਨਣ ਵਾਲੀ ਗੱਲ ਹੈ ਵੀ ਕਿਸਾਨ ਅੰਦੋਲਨ ਖਤਮ ਹੋਣ ਤੋਂ ਬਾਅਦ ਲਗਾਤਾਰ ਹੜ੍ਹ ਆ ਰਹੇ ਨੇ, ਜਦ ਕਿ ਪਹਿਲਾਂ ਨਹੀਂ। ਅਠਾਸੀ 'ਚ ਇੱਕ ਵਾਰ ਹੜ੍ਹ ਆਏ ਸੀਗੇ, ਉਸ ਤੋਂ ਬਾਅਦ ਹੜ੍ਹ ਨਹੀਂ ਆਏ।
ਜੀ।
ਹੁਣ ਜਾਂ ਤਾਂ ਇਹਨੂੰ ਗਲੋਬਲ ਵਾਰਮਿੰਗ ਹੈ ਵੀ ਮੀਂਹ ਬਹੁਤ ਜ਼ਿਆਦਾ ਹੋ ਰਹੇ ਨੇ, ਹੈ ਨਾ, ਕਿਉਂਕਿ ਬੱਦਲ ਵੀ ਧੜਾ ਧੜ ਫਟ ਰਹੇ ਨੇ, ਇੰਨੇ ਨਹੀਂ ਸੀ ਫਟਦੇ ਹੁੰਦੇ।
ਹੂੰ। ਜੀ।
ਅਤੇ ਦੂਜਾ ਹੜ੍ਹ ਵੀ ਆਉਣ ਲੱਗ ਗਏ ਨੇ, ਪਰ ਇਹ ਸਾਰਾ ਹੋਇਆ ਸ਼ੁਰੂ ਇਹ ਤੋਂ ਹੀ ਹੈ।
ਜੀ।
ਪੰਜਾਬ 'ਚ ਜਿਹੜੇ ਜ਼ਿਆਦਾ ਹੜ੍ਹ ਆ ਰਹੇ ਨੇ, ਪਹਿਲਾਂ ਕਦੇ ਕਦੇ ਹੁਣ ਸੁਣਦੇ ਸੀ ਵੀ ਹੜ੍ਹ ਆ ਗਿਆ, ਹੁਣ ਤਾਂ ਹਰ ਸਾਲ ਹੀ, ਹਾਂ ਹਰ ਸਾਲ ਹੀ ਆਉਣ ਲੱਗ ਗਿਆ।
ਬਹੁਤ ਸਾਲਾਂ ਬਾਅਦ।
ਇਹ ਸਮਝ ਨਹੀਂ ਆਉਂਦਾ ਵੀ ਹਰ ਸਾਲ ਹੀ ਹੜ੍ਹ ਕਿਵੇਂ ਆ ਸਕਦਾ, ਵੀ ਜਾਂ ਕਿ ਟਾਈਮ 'ਤੇ ਪਾਣੀ ਨਹੀਂ ਛੱਡਦੇ ਜਾਂ ਫਿਰ ਪਿੱਛੇ ਪਾਣੀ ਇੰਨਾ ਕਿ ਆਊਟ ਆਫ ਕੰਟਰੋਲ ਹੈ, ਹੈ ਨਾ।
ਜੀ। ਹੂੰ।
ਹੁਣ ਕੀ ਪਤਾ ਨਹੀਂ ਯਾਰ, ਇਹ ਤਾਂ ਜਿਹੜੇ ਬੰਦੇ ਉੱਥੇ ਬੈਠੇ ਨੇ ਡੈਮਾਂ 'ਤੇ ਉਹਨਾਂ ਨੂੰ ਜ਼ਿਆਦਾ ਪਤਾ ਜਾਂ ਰਿਪੋਰਟਰਾਂ ਨੂੰ ਜ਼ਿਆਦਾ ਪਤਾ।
ਜੀ ਜੀ ਬਿਲਕੁਲ।
ਮੈਂ ਤਾਂ ਬੰਬੇ ਆਇਆ ਹੋਇਆ ਸੀ ਆਪਣੀ ਸੀਰੀਜ਼ ਦੇ ਸਿਲਸਿਲੇ 'ਚ, ਡੇਢ ਮਹੀਨਾ ਹੋ ਗਿਆ ਮੈਨੂੰ, ਬਸ ਨਿਊਜ਼ ਤੋਂ ਹੀ ਪਤਾ ਲੱਗਦਾ ਪੰਜਾਬ 'ਚ ਕੀ ਹੋ ਰਿਹਾ।
ਹੂੰ। ਜੀ। ਜੀ। ਜਿਵੇਂ ਬਾਈ ਜੀ ਭੱਲੇ ਸਾਹਿਬ ਦੀ ਗੱਲ ਕਰ ਲਈ, ਆਪਣੇ ਆਈਕੋਨਿਕ ਕਿਰਦਾਰਾਂ ਦੇ ਨਾਲ ਜਿਹੜੇ ਉਹ ਜਿਹੜੀਆਂ ਫਿਲਮਾਂ ਜਿਹੜੀਆਂ ਇਤਿਹਾਸ ਬਣ ਗਈਆਂ, ਚਾਹੇ ਉਹ ਬੀਤੇ ਸਮੇਂ ਦੀ ਗੱਲ ਕਰ ਲਈ, ਲੱਗਦਾ ਕਿ ਭੱਲਾ ਸਾਹਿਬ ਤੋਂ ਬਿਨਾਂ ਆਉਣ ਵਾਲੇ ਟਾਈਮ ਦੇ ਵਿੱਚ ਇੱਦਾਂ ਦਾ ਵੱਡਾ ਜਿਹੜਾ ਅਦਾਕਾਰ ਕੋਈ ਪੰਜਾਬੀ ਇੰਡਸਟਰੀ ਨੂੰ ਮਿਲੂਗਾ?
ਯਾਰ ਦੇਖੋ, ਇਹ ਨਾ ਇਹ ਤਾਂ ਕੁਦਰਤ ਹੈ। ਜਦੋਂ ਦਲੀਪ ਸਾਹਿਬ, ਦਲੀਪ ਕੁਮਾਰ ਸਾਹਿਬ ਹੁੰਦੇ ਸੀ, ਲੋਕ ਕਹਿੰਦੇ ਸੀ ਵੀ ਇਹ ਤੋਂ ਬਾਅਦ ਕੋਈ ਸੁਪਰਸਟਾਰ ਨਹੀਂ ਆਉਣਾ, ਹਨਾ।
ਹੂੰ। ਜੀ। ਹੂੰ।
ਫਿਰ ਬਟ ਉਹ ਰੁਕੇ, ਕਿੰਨੇ ਐਕਟਰ ਆਏ, ਵਧੀਆ ਤੋਂ ਵਧੀਆ ਆਏ, ਉਹਨਾਂ ਤੋਂ ਵੱਧ ਵੱਧ ਕੇ ਵਧਣ ਵਾਲੇ ਵੀ ਆਏ, ਹਨਾ।
ਜੀ ਜੀ।
ਮਤਲਬ ਦੇਖੋ ਸ੍ਰਿਸ਼ਟੀ ਆ ਯਾਰ, ਹਰ ਕਲਾਕਾਰ ਤੋਂ ਬਾਅਦ ਇੱਕ ਕਲਾਕਾਰ ਤਾਂ ਹੁੰਦਾ ਹੀ ਹੈ, ਉਹ ਨਹੀਂ ਹੁੰਦਾ ਹੁੰਦਾ ਵੀ ਆਖਰੀ ਉਹ ਸੀਗੇ, ਉਹ ਤਾਂ ਆਉਂਦੇ ਹੀ ਰਹਿਣਗੇ ਯਾਰ।
ਹੂੰ ਬਿਲਕੁਲ।
ਗਾਹਾਂ ਨਵੇਂ ਮੁੰਡੇ ਨੇ, ਬਹੁਤ ਟੈਲੈਂਟਡ ਨੇ, ਬਹੁਤ ਸਾਰੇ ਘਰਾਂ 'ਚ ਦੱਬੇ ਹੋਏ ਨੇ ਕਈ, ਹੁਣ ਐਉਂ ਹੋਊਗਾ ਵੀ ਕੋਈ ਆਊਗਾ, ਹਨਾ, ਕੋਈ ਵਿਚਾਰਾ ਆਊਗਾ ਜਿਹਨੂੰ ਚਾਂਸ ਮਿਲੂਗਾ, ਬਹੁਤ ਨੇ ਲੋਕ।
ਹੂੰ। ਜੀ।
ਇਹੋ ਜਿਹਾ ਕੁਛ ਨਹੀਂ ਹੁੰਦਾ ਯਾਰ ਕਿ ਉਸ ਤੋਂ ਬਾਅਦ ਨਹੀਂ। ਹਾਂ, ਉਹਨਾਂ ਦੀ ਆਪਣੀ ਜਗ੍ਹਾ ਸੀਗੀ, ਉਹ ਲੋਕ ਪਿਆਰ ਕਰਦੇ ਸੀ, ਉਹ ਸਭ ਤਾਂ ਕਦੇ ਜਗ੍ਹਾ ਕੋਈ ਨਹੀਂ ਲੈ ਸਕਦਾ ਹੁੰਦਾ ਕਿਸੇ ਦੀ, ਬਟ ਟੈਲੈਂਟ ਤਾਂ ਆਉਂਦਾ ਹੀ ਰਹੂਗਾ ਯਾਰ ਅੱਗੇ ਤੋਂ ਅੱਗੇ, ਹਨਾ, ਇਹ ਤਾਂ ਹੈ।
ਜੀ ਬਿਲਕੁਲ। ਹੂੰ। ਹੂੰ। ਜੀ। ਜੀ। ਧੰਨਵਾਦ ਬਾਈ ਜੀ, ਤੁਸੀਂ ਸਮੇਂ ਦੇ ਵਿੱਚੋਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।